ਸਕਦੇ ਹੋ। ਸੰਸਾਰ ਤੁਹਾਡੀ ਮੁੱਠੀ ਵਿੱਚ ਹੈ, ਸਿਰਫ ਇਹਨੂੰ ਵਰਤਣਾ ਸਿੱਖੋ। ਇਹ ਕਿੱਦਾਂ ਵਰਤਣਾ ਹੈ? ਇਤਿਹਾਸ ਨਾ ਮਿਟ ਜਾਏ। ਤੁਸੀਂ ਦੁਨੀਆ ਦੇ ਤਖਤੇ ਦੇ ਉੱਤੇ ਇੱਕ ਵਾਹਿਦ ਇੱਕ ਐਸੀ ਸਲਤਨਤ ਹੋ, ਇੱਕ ਐਸਾ ਪੰਥ ਹੋ, ਜਿਸ ਪੰਥ ਨੂੰ 558 ਕੁ ਸਾਲ ਹੋਏ ਨੇ, ਲੇਕਿਨ ਸੰਸਾਰ ਦੀਆਂ ਬੜੀਆਂ ਬੜੀਆਂ ਵੱਡੀਆਂ ਹਕੂਮਤਾਂ ਨੂੰ ਇਹਨਾਂ 558 ਸਾਲ ਵਾਲਿਆਂ ਨੇ ਹਰਾ ਕੇ ਰੱਖ ਦਿੱਤਾ, ਹਿਲਾ ਕੇ ਰੱਖ ਦਿੱਤਾ। ਉਹ ਰਾਜ ਛੋਟੇ ਰਾਜ ਨਹੀਂ ਨੇ। 2026, 2026, 2600 ਸਾਲ ਵਾਲੇ ਤੁਹਾਡੇ ਤੋਂ ਅਕੜੇ ਪਏ ਨੇ। ਇਹ ਜਿਹੜੀਆਂ ਸੰਸਥਾਵਾਂ ਅੱਜ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਉਹਨਾਂ ਨੂੰ ਸ਼ਹਿ ਦੇ ਕੇ ਆਖਦੇ ਨੇ ਨਾ ਕਿ ਤੁਸੀਂ ਆਪਣੇ ਪ੍ਰੋਗਰਾਮ ਮਨਾਓ, ਉਹ ਯਾਦ ਰੱਖੋ, ਤੁਹਾਡੇ ਨਹੀਂ ਨੇ ਉਹ, ਉਹ ਲੋਕ ਬਿਜ਼ਨਸਮੈਨ ਨੇ। ਇਹਨਾਂ ਤੋਂ ਬਚੋ, ਇਤਿਹਾਸ ਵਾਚੋ ਆਪਣਾ, ਸਿਆਣੇ ਬਣੋ। ਫੇਸਬੁੱਕ ਤੇ ਬੋਲਣ ਵਾਲਾ ਹਰੇਕ ਪ੍ਰਚਾਰਕ, ਹਰੇਕ ਵਿਦਵਾਨ ਸੱਚਾ ਨਹੀਂ ਹੁੰਦਾ। ਅੱਖ ਦੇ ਵਿੱਚ ਅੱਖ ਪਾ ਕੇ, ਸਾਹਮਣੇ ਬਹਾ ਕੇ, ਸਫਾ ਉੱਤੇ ਬਹਾ ਕੇ ਹੋਣ ਵਾਲੇ ਵਿਚਾਰ, ਉੱਥੇ ਹੁੰਦੀ ਹੈ ਗੋਸ਼ਟੀ। ਬਾਬਾ ਨਾਨਕ ਐਵੇਂ ਨਹੀਂ ਸੀ ਮਿਲਿਆ ਜਾ ਕੇ ਉਹਨਾਂ ਮਹਾਨ ਪਰਬਤਾਂ ਦੇ ਉੱਤੇ, ਸੁਮੇਰ ਪਰਬਤਾਂ ਦੇ ਉੱਤੇ ਉਹ ਸਿੱਧਾਂ ਨੂੰ। ਉਹਨਾਂ ਦੀ ਉਮਰ ਕਿਹਦੀ 2100 ਸਾਲ, ਕਿਹਦੀ 2600 ਸਾਲ। ਪ੍ਰਾਣਾਯਾਮ ਦੇ ਨਾਲ ਆਪਣੇ ਸਾਹ ਰੋਕ ਰੋਕ ਕੇ ਅਗਲਿਆਂ ਨੇ ਉਮਰਾਂ ਵਧਾਈਆਂ। 2600 ਸਾਲਾਂ ਵਾਲਿਆਂ ਨੂੰ ਮੇਰੇ ਬਾਬੇ ਨੇ ਛੋਟੀ ਉਮਰਾਂ ਦੇ ਵਿੱਚ ਹਰਾਇਆ। ਪਹਿਲਾ ਮੁਕਾਬਲਾ ਸਿੱਧਾਂ ਦੇ ਨਾਲ, ਉਹਦੇ ਤੋਂ ਬਾਅਦ ਮੁਕਾਬਲਾ ਮੁਗਲਾਂ ਦੇ ਨਾਲ, ਉਹਦੇ ਤੋਂ ਬਾਅਦ ਮੁਕਾਬਲਾ ਅੰਗਰੇਜ਼ਾਂ ਦੇ ਨਾਲ। ਤੁਹਾਡੇ ਮੁਕਾਬਲੇ ਸੰਸਾਰ ਦੀਆਂ ਵੱਡੀਆਂ ਹਸਤੀਆਂ ਦੇ ਨਾਲ ਹੁੰਦੇ ਰਹੇ ਨੇ, ਹੋਣਗੇ, ਅੱਜ ਵੀ ਹੋ ਰਹੇ ਨੇ। ਸਿਰਫ ਤੁਹਾਨੂੰ ਆਪਣੇ ਆਧਾਰ ਬਾਰੇ ਨਹੀਂ ਪਤਾ ਕਿ ਸਿੱਖ ਦੀ ਹਸਤੀ, ਸਿੱਖ ਦੀ ਫਿਲਾਸਫੀ, ਸਿੱਖ ਦਾ ਮਿਆਰ ਕਿੱਡਾ ਉੱਚਾ ਹੈ। ਆਪਣੇ ਮਿਆਰ ਨੂੰ ਅੱਖਾਂ ਮੀਟ ਕੇ ਬੈਠੇ ਹੋ, ਵੇਖ ਨਹੀਂ ਰਹੇ। ਸੱਚੇ ਪਾਤਸ਼ਾਹ ਮਹਾਰਾਜ ਮਿਹਰਾਂ ਭਰਿਆ ਹੱਥ ਰੱਖੇ। ਨੌਵੇਂ ਪਾਤਸ਼ਾਹ ਮਹਾਰਾਜ ਜੀ ਜਦ ਇਹਨਾਂ ਦੀ ਬਾਂਹ ਫੜ ਲੈਂਦੇ ਨੇ, ਉਹਦੇ ਤੋਂ ਬਾਅਦ ਇਹ ਪੰਡਤ, ਇਹ ਲੋਕ ਆਖਦੇ ਨੇ ਕਿ ਅਸੀਂ ਜਿਹੜਾ ਹਿੰਦੂਆਂ ਦੀ ਬਾਂਹ ਫੜੀ ਹੈ, ਇਹਦੇ ਤੋਂ ਬਾਅਦ ਸਾਡੇ ਨਾਲ ਔਰੰਗਜ਼ੇਬ ਆ ਕੇ ਮਿਲੇ। ਇੱਥੇ ਬੋਲਣਾ ਸਾਡਾ ਹੱਕ ਹੈ, ਇਹ ਜੱਦੀ ਹੱਕ ਹੈ। ਅਕਾਲ ਤਖਤ ਸਾਹਿਬ ਸਿੱਖਾਂ ਦੀ ਵਾਹਿਦ ਇੱਕ ਐਸੀ ਸੰਸਥਾ ਹੈ, ਥਾਂ ਹੈ, ਜਿਸ ਉੱਤੇ ਮਾਨਤਾ ਪ੍ਰਾਪਤ ਢਾਡੀ ਬੋਲ ਰਹੇ ਨੇ। ਕੋਈ ਅਸੀਂ ਇੱਥੇ ਊਲ ਜਲੂਲ ਨਹੀਂ ਬੋਲ ਰਹੇ, ਕਿਸੇ ਹੋਰ ਦਾ ਪ੍ਰਚਾਰ ਨਹੀਂ ਬੋਲ ਰਹੇ, ਸਿੱਖ ਪੰਥ ਦਾ ਪ੍ਰਚਾਰ ਬੋਲ ਰਹੇ ਹਾਂ ਜੀ। ਜਿਸ ਪ੍ਰਚਾਰ ਉੱਤੇ ਵੀ ਰੋਕ ਹੈ, ਤਾਂ ਫਿਰ ਤੇ ਹੱਦ ਹੋ ਗਈ ਯਾਰ। ਕਿੱਥੇ ਬੋਲਾਂਗੇ? ਮੰਜੀਆਂ ਤੇ ਬਹਿ ਕੇ ਬੋਲੀਏ ਕਿ ਤੁਹਾਡੇ ਪਿੰਡਾਂ ਵਿੱਚ ਆ ਕੇ ਤੁਹਾਡੇ ਬੂਹਿਆਂ ਉੱਤੇ ਉਹਨਾਂ ਮੰਗਤਿਆਂ ਵਾਂਗੂ ਬੋਲੀਏ? ਚੜ੍ਹ ਜਾਈਏ ਮੰਗਣ ਅਸੀਂ ਹੁਣ ਰੱਥਾਂ ਤੇ? ਅਕਾਲ ਤਖਤ ਢਾਡੀਆਂ ਦੀ ਜਨਮ ਭੂਮੀ ਹੈ, ਸਾਨੂੰ ਮਾਣ ਹੈ। ਛੇ ਪੀੜ੍ਹੀਆਂ ਤੋਂ ਅਸੀਂ ਇੱਥੇ ਬੋਲ ਰਹੇ ਹਾਂ, ਛੇ ਪੀੜ੍ਹੀਆਂ ਤੋਂ ਢਾਡੀ ਆਂ ਅਸੀਂ। ਮੈਂ ਆਪਣੇ ਪਰਿਵਾਰ ਵਿੱਚੋਂ ਛੇਵੀਂ ਪੀੜ੍ਹੀ ਵਿੱਚੋਂ ਹਾਂ। ਛੋਟੀਆਂ ਬਾਤਾਂ ਨਹੀਂ ਹੁੰਦੀਆਂ। ਤੁਸੀਂ ਇੱਥੇ ਬੈਠੇ ਲੋਕ ਹੋ ਸਕਦਾ ਏ ਸਾਡੇ ਤੋਂ ਬੜੇ ਅਮੀਰ ਹੋਵੋਗੇ, ਸਾਡੀ ਰੋਟੀ ਤੁਹਾਡੇ ਹੱਥ ਵਿੱਚ ਹੈ। ਕਈ ਵਾਰ ਬੋਝੇ ਵਿੱਚ 1 ਰੁਪਈਆ ਨਹੀਂ ਹੁੰਦਾ, ਕਈ ਵਾਰ ਬੋਝੇ ਭਰੇ ਹੁੰਦੇ ਨੇ। ਸੰਗਤ ਦੀਆਂ ਮਿਹਰਾਂ ਨੇ, ਸਾਡੇ ਕਿਤੇ ਭੱਠੇ ਨੇ, ਸਾਡੀਆਂ ਕਿਤੇ ਫੈਕਟਰੀਆਂ ਨੇ, ਨਾ ਕੁਛ ਸਾਡੀ ਪੈਲੀ, ਨਾ ਸਾਡਾ ਕੁਛ। ਸੰਗਤ ਹੀ ਸਾਡੀ ਸਲਤਨਤ ਹੈ ਬਸ। ਜੇ ਸੰਗਤ ਦੱਸਦੀ ਤੇ ਮੈਂ ਬੋਲਦਾ, ਨਹੀਂ ਤੇ ਮੈਂ ਹੁਣੇ ਆਪਣਾ ਇਤਿਹਾਸ ਇੱਥੇ ਰੋਕ ਦੇਣਾ। ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਬੋਲ ਰਹੇ ਹਾਂ। ਦੁਨੀਆ ਦੀਆਂ ਵੱਡੀਆਂ ਹਕੂਮਤਾਂ ਨਾਲ ਮੱਥਾ ਏ, ਏਸ਼ੀਆ ਦੀ ਸਭ ਤੋਂ ਵੱਡੀ ਸਲਤਨਤ ਨਾਲ ਮੱਥਾ ਏ, ਔਰੰਗਜ਼ੇਬ ਨਾਲ ਮੱਥਾ ਏ। ਇਹ ਨਿੱਕੀਆਂ ਬਾਤਾਂ ਨੇ? ਜਿਸ ਦਾ ਸਾਮਰਾਜ ਅੱਜ ਵਰਗਾ ਹਿੰਦੁਸਤਾਨ ਨਹੀਂ, ਇਹ ਬਰਮਾ, ਇਹ ਨੇਪਾਲ, ਭੂਟਾਨ, ਚੀਨ ਦੀਆਂ ਹੱਦਾਂ, ਸਾਰਾ ਪਾਕਿਸਤਾਨ, ਕਾਬਲ, ਇਹ ਐਡੇ ਸਾਮਰਾਜ ਦਾ ਮਾਲਕ ਔਰੰਗਜ਼ੇਬ। ਤੇ ਨੌਵੇਂ ਪਾਤਸ਼ਾਹ ਮਹਾਰਾਜ ਨਿਹੱਥੇ ਨੇ, ਸ਼ਸਤਰ ਤੋਂ ਬਿਨਾਂ ਐਡੇ ਵੱਡੇ ਸਾਮਰਾਜ ਦੇ ਮਾਲਕ ਦੇ ਅੱਗੇ ਅੱਖ ਦੇ ਵਿੱਚ ਅੱਖ ਪਾ ਕੇ ਅੱਜ ਆਖਣਗੇ ਕਿ ਔਰੰਗਜ਼ੇਬ, ਇਹ ਨੀਤੀਆਂ ਬਦਲ ਦੇ, ਇਹ ਸਹੀ ਨਹੀਂ। ਆਓ, ਨੌਵੇਂ ਪਾਤਸ਼ਾਹ ਮਹਾਰਾਜ ਆਗਰੇ ਵਿੱਚ ਰਵਾਨਾ ਹੁੰਦੇ ਨੇ, ਕਿਉਂਕਿ ਹਿੰਦੁਸਤਾਨ ਦਾ ਸ਼ਹਿਨਸ਼ਾਹ ਔਰੰਗਜ਼ੇਬ ਉਸ ਵਕਤ ਆਗਰੇ ਵਿੱਚ ਬੈਠਾ ਹੈ। ਆਗਰੇ ਵਿੱਚ ਬੈਠਾ ਉਹ ਸ਼ਹਿਨਸ਼ਾਹ, ਉਹਨੂੰ ਮਿਲਣ ਵਾਸਤੇ ਨੌਵੇਂ ਪਾਤਸ਼ਾਹ ਮਹਾਰਾਜ ਅਨੰਦਪੁਰ ਤੋਂ ਰਵਾਨਾ ਹੋ ਗਏ ਨੇ। ਰਸਤੇ ਦੇ ਵਿੱਚ ਰਾਜ ਸ਼ਕਤੀ ਦੇ ਨਿਸ਼ਾਨ ਗੱਡ ਰਹੇ ਨੇ। ਉਹਨਾਂ ਨੂੰ ਪਤਾ ਹੈ ਕਿ ਜੇ ਸਲਤਨਤਾਂ ਦੇ ਨਾਲ ਮੱਥਾ ਲਾਉਣਾ ਹੈ ਤਾਂ ਫਿਰ ਫਕੀਰ ਬਣ ਕੇ ਨਹੀਂ ਲੱਗਣਾ। ਆਹ ਤੁਹਾਡੇ ਅੱਖਾਂ ਦੇ ਸਾਹਮਣੇ ਹੈ। ਜਹਾਂਗੀਰ ਨੂੰ, ਸ਼ਾਹਜਹਾਨ ਨੂੰ ਐਵੇਂ ਨਹੀਂ ਮੰਗਾ ਲਿਆ ਸੀ। ਤਖਤ ਬਣੇ ਨੇ ਪਹਿਲੋਂ, ਤਖਤ ਤੇ ਬਹਿ ਕੇ ਫੈਸਲੇ ਹੁੰਦੇ ਰਹੇ ਨੇ। ਰਾਜ ਭਾਗ ਦੀਆਂ ਨਿਸ਼ਾਨੀਆਂ ਨੇ। ਤੁਸੀਂ ਮੇਰੇ ਹੱਥਾਂ ਵਿੱਚ ਫੜ ਕੇ ਮਾਲਾ ਫੇਰਨ ਵਾਲੇ ਨਹੀਂ ਹੋ। ਜੰਗਜੂ ਹੋ, ਪਰ ਅਫਸੋਸ ਤੁਹਾਡੇ ਬੱਚਿਆਂ ਨੂੰ ਸਿੱਖਿਆ ਹੀ ਐਸੀ ਦੇ ਰਹੇ ਅਸੀਂ। ਫੇਸਬੁੱਕ ਤੇ ਐਸੇ ਐਸੀਆਂ ਵੀਡੀਓ ਵੇਖ ਰਹੇ ਹੋ ਜਿਹਦੇ ਨਾਲ ਤੁਸੀਂ ਲੋਕ, ਤੁਹਾਡੇ ਨਿਆਣੇ ਬੋਝਲ ਬਣ ਰਹੇ ਨੇ। ਹੱਦ ਹੋ ਗਈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਆਨ ਦਾ ਅਰਥ ਹੈ ਕਿਸੇ ਖੋਰ ਦਾ ਭੈ ਨਹੀਂ ਰੱਖਣਾ। ਉਹ ਰਾਤ ਨੂੰ ਬਾਹਰ ਬਿੱਲੀ ਆ ਕੇ ਆਪਣੇ ਨਿਆਣੇ ਨੂੰ ਬੋਝਲ ਬਣਾਉਣ ਵਾਲਿਓ, ਤੁਹਾਡੇ ਨਿਆਣੇ ਰਾਤ ਦੇ ਹਨੇਰੇ ਤੋਂ ਬਾਹਰ, ਰਾਤ ਦੇ ਹਨੇਰੇ ਦੇ ਵਕਤ ਰਾਤ ਨੂੰ ਬੂਹੇ ਬਾਹਰ ਨਹੀਂ ਉਹ ਨਿਕਲਦੇ, ਇਸ ਵਾਸਤੇ ਕਿ ਤੁਸੀਂ ਉਹਨਾਂ ਨੂੰ ਛੋਟੇ ਹੁੰਦੇ ਨੂੰ ਬੋਝਲ ਬਣਾ ਰਹੇ ਹੋ। ਬਾਹਰ ਬਿੱਲੀ ਬੈਠੀ ਹੈ, ਬਾਹਰ ਕੁੱਤਾ ਬੈਠਾ ਹੈ। ਉਹ ਜਿਹੜੇ ਕੁੱਤਿਆਂ ਬਿੱਲੀਆਂ ਤੋਂ ਡਰਦੇ ਹੋਣ, ਉਹ ਰਾਜਿਆਂ ਦੇ ਅੱਗੇ ਹਿੱਕ ਡਾਹ ਕੇ ਛਾਤੀ ਤੇ ਹੱਥ ਮਾਰ ਕੇ ਨਹੀਂ ਆ ਸਕਦੇ ਉਹਨਾਂ ਨੂੰ। ਆਪਣੇ ਇਰਾਦੇ, ਆਪਣੇ ਬੱਚੇ, ਆਪਣੇ ਪਰਿਵਾਰ ਵਿੱਚ ਮਜ਼ਬੂਤ ਮਾਹੌਲ ਬਣਾਓ। ਇਤਿਹਾਸ ਇਹ ਨਹੀਂ ਦੱਸਦਾ, ਇਤਿਹਾਸ ਮੇਰੀਆਂ ਵਾਰਾਂ ਨਹੀਂ, ਇਤਿਹਾਸ।
ਕੌਮ ਤਲਵਾਰ ਚੋਂ ਹੋਈ ਪੈਦਾ, ਉਹ ਤੇਗਾਂ ਖਾਧੀਆਂ ਤੇ ਤੇਗਾਂ ਮਾਰੀਆਂ ਨੇ। ਵਗਦੇ ਲਹੂ ਵਿੱਚ ਰੰਗ ਕੇ ਲਾਲ ਕੱਪੜੇ, ਉਹ ਚੋਲੇ ਪਹਿਨ ਲਏ ਸੂਹੇ ਲਲਾਰੀਆਂ ਨੇ। ਜਦ ਜਦ ਵੀ ਕੌਮ ਜਾਂ ਦੇਸ ਤੇ ਬਣੀ ਬਿਪਤਾ, ਉਹ ਜਾਨਾਂ ਵਾਰਨੇ ਕਰ ਕਰ ਵਾਰੀਆਂ ਨੇ। ਉਹ ਮੁਫਤੋਂ ਮੁਫਤ ਤਾਂ ਮੰਗ ਕੇ ਨਹੀਂ ਲਈਆਂ, ਉਹ ਲਈਆਂ ਸਿਰਾਂ ਦੇ ਨਾਲ ਸਰਦਾਰੀਆਂ ਨੇ, ਲਈਆਂ ਸਿਰਾਂ ਦੇ ਨਾਲ ਸਰਦਾਰੀਆਂ ਨੇ।
ਸਰਦਾਰੀਆਂ ਸਿਰ ਵਾਰ ਕੇ ਮਿਲਦੀਆਂ ਨੇ, ਸਰਦਾਰੀਆਂ ਏਦਾਂ ਨਹੀਂ ਮਿਲਦੀਆਂ। ਨੌਵੇਂ ਪਾਤਸ਼ਾਹ ਮਹਾਰਾਜ ਉਸ ਮਾਈ ਦੇ ਹੱਥੋਂ ਲੈ ਕੇ ਵਸਤਰ ਪਹਿਨਦੇ ਨੇ, ਉਹਦੇ ਤੋਂ ਬਾਅਦ ਮਾਈ ਦੇ ਸਿਰ ਤੇ ਹੱਥ ਰੱਖਦੇ ਨੇ ਤੇ ਮਾਈ ਦੀਆਂ ਅੱਖਾਂ ਦੀ ਰੋਸ਼ਨੀ ਮੁੜ ਆਉਂਦੀ ਹੈ, ਮਾਈ ਨਿਹਾਲ ਹੁੰਦੀ ਹੈ। ਉਹਦੇ ਤੋਂ ਬਾਅਦ ਹਸਨ ਅਲੀ ਆਜੜੀ ਹੈ। ਆਜੜੀ ਦਾ ਭਾਵ ਹੁੰਦਾ ਏ ਜਿਹੜਾ ਬੱਕਰੀਆਂ ਤੇ ਭੇਡਾਂ ਚਾਰਦਾ ਹੋਵੇ, ਉਹਨੂੰ ਆਂਹਦੇ ਨੇ ਆਜੜੀ। ਪਰ ਉਹਦੀਆਂ 2 ਸਾਲ ਤੇ 8 ਮਹੀਨੇ ਮੈਂ ਉੱਥੇ ਰਿਹਾ ਦਿੱਲੀ, ਸਾਰੇ ਗੁਰਦੁਆਰੇ ਵਿੱਚ ਹਾਜ਼ਰੀ ਭਰਦਾ ਰਿਹਾ ਮੈਂ ਉੱਥੇ, ਢਾਡੀ ਬਣ ਕੇ ਮਹਾਰਾਜ ਦਾ। ਤੇ ਮੈਂ ਉਹ ਹਵੇਲੀ ਵੇਖੀ, ਹਵੇਲੀ ਅੱਜ ਵੀ ਉੱਥੇ ਹੈਗੀ ਹੈ।
ਆ ਜਾਊਗਾ ਉਹ?
ਆ ਜਾਂਦਾ। ਖਲੋ ਜਾਈਏ।
ਆ ਜਾਊਗਾ।
ਖਲੋ ਜਾਈਏ, ਆ ਜਾਂਦਾ ਏ।
ਮੁਰਦਾ ਹੋਏ ਮੁਰੀਦ ਨਾ ਕੰਨੀਂ ਹੋ।